ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਆਪਾਂ ਇੱਕ ਹਫ਼ਤਾ ਪਹਿਲਾਂ ਦੋਸਤੋ ਆਪਣੇ ਖੇਤ 'ਚ ਰਾਸ਼ੀ ਬਰਸੀਨ ਦੀ 601 ਵੈਰਾਈਟੀ ਦੀ ਬਿਜਾਈ ਹੈ ਜੋ ਕੀਤੀ ਸੀ। ਅੱਜ ਆਪਾਂ ਆਪਣੇ ਖੇਤ 'ਚ ਦੋ ਵੈਰਾਈਟੀਆਂ ਦੀ ਹੋਰ ਬਿਜਾਈ ਹੈ ਜਿਹੜੀ ਉਹ ਕੀਤੀ ਆ ਦੋਸਤੋ। ਇਸ ਸਾਲ ਆਪਾਂ ਤਿੰਨ ਵੈਰਾਈਟੀਆਂ ਦੀ ਬਿਜਾਈ ਬਰਸੀਮ ਦੀ ਕੀਤੀ ਆ। ਤਿੰਨੇ ਵੈਰਾਈਟੀਆਂ ਅਲੱਗ-ਅਲੱਗ ਤੋਂ ਅੱਗੇ ਵੀ ਤੁਹਾਡੇ ਨਾਲ ਵੀਡੀਓ ਸਾਂਝੀ ਕਰਾਂਗੇ ਕਿ ਤਿੰਨੇ ਵੈਰਾਈਟੀਆਂ 'ਚ ਕੀ ਕੀ ਫਰਕ ਆ। ਉਸ ਦਿਨ ਆਪਾਂ ਰਾਸ਼ੀ ਦੀ 601 ਵੈਰਾਈਟੀ ਦੀ ਬਿਜਾਈ ਕੀਤੀ ਸੀ। ਅੱਜ ਆਪਾਂ BL 1 variety ਦੀ ਬਿਜਾਈ ਹੈ ਜੋ ਕੀਤੀ। ਇਹ ਜੋ BL 1 variety ਆ, ਇਹ ਠੰਡ 'ਚ ਤੇਜ਼ੀ ਨਾਲ ਵਧਣ ਵਾਲੀ ਵੈਰਾਈਟੀ ਆ ਦੋਸਤੋ। ਜਿਵੇਂ ਦੂਸਰੀਆਂ ਵੈਰਾਈਟੀਆਂ ਨੇ ਜਿਹੜੀਆਂ, ਉਹ ਠੰਡ 'ਚ ਫਟਾਰਾ ਨਹੀਂ ਕਰਦੀਆਂ ਜਾਂ ਤੇਜ਼ੀ ਨਾਲ ਆਪਣੀ ਗਰੋਥ ਨਹੀਂ ਕਰਦੀਆਂ। ਇਹ ਜੋ BL 1 variety ਆ ਤੋਂ ਇਸ ਤੇ ਠੰਡ ਦਾ ਜ਼ਿਆਦਾ ਕੋਈ ਅਸਰ ਨਹੀਂ ਹੁੰਦਾ। ਇਹ ਠੰਡ 'ਚ ਵੀ ਉਨਾ ਫਟਾਰਾ ਹੀ ਕਰਦੀ ਰਹਿੰਦੀ ਆ ਜਿੰਨਾ ਜਿਵੇਂ ਹੁਣ ਟੈਂਪਰੇਚਰ ਸਹੀ ਹੈ, ਇਸ ਮੌਸਮ 'ਚ ਕਰ ਰਹੀ ਆ। ਤੇ ਜੇਕਰ ਆਪਾਂ ਜ਼ਿਆਦਾ ਫਟਾਰੇ ਲਈ ਤੇ ਤੇਜ਼ੀ ਨਾਲ ਗਰੋਥ ਕਰਨ ਵਾਲੀ ਵੈਰਾਈਟੀ ਬੀਜਣੀ ਆ, ਤਾਂ ਆਪਾਂ BL 1 variety ਆ ਜਿਹੜੀ ਇਹ ਬੀਜ ਸਕਦੇ। ਇਸ ਤੋਂ ਇਲਾਵਾ ਆਪਾਂ ਦੂਸਰੇ ਕਿਆਰੇ 'ਚ ਅੱਜ ਜਿਹੜੀ BL 10 variety ਆ, ਇਹਦੀ ਬਿਜਾਈ ਕੀਤੀ ਆ। BL 10 variety ਬਹੁਤ ਵਧੀਆ ਵੈਰਾਈਟੀ। ਇਹ BL 10 ਬਰਸੀਮ ਦਾ ਬੀਜ ਆ ਜੋ ਇਹ ਸਭ ਤੋਂ ਬਰੀਕ ਬੀਜ ਆ। ਜੇਕਰ ਆਪਾਂ ਦੂਸਰੀਆਂ ਵੈਰਾਈਟੀਆਂ ਦਾ ਜਿਹੜਾ ਬੀਜ ਆ, ਉਹ ਆਪਾਂ 1 ਏਕੜ 'ਚ 12 ਤੋਂ 15 ਕਿਲੋ ਪਾ ਰਹੇ ਹਾਂ, ਤਾਂ ਇਸ ਬਰਸੀਮ ਦਾ ਜਿਹੜਾ ਬੀਜ ਆ, ਉਹ 8 ਤੋਂ 10 ਕਿਲੋ 1 ਏਕੜ 'ਚ ਪੈਣਾ। ਇਹਦਾ ਝਾੜ ਵੀ ਵਧੀਆ ਤੋਂ BL 10 variety ਦਾ ਜੇਕਰ ਵਧੀਆ ਸਮੇਂ ਤੇ ਇਹਦੀ ਬਿਜਾਈ ਹੋ ਜੇ, ਚੰਗੀ ਦੇਖਭਾਲ ਹੋ ਜੇ, ਤਾਂ ਇਹਦਾ 1 ਏਕੜ ਦਾ ਝਾੜ ਆ ਜਿਹੜਾ ਉਹ 300 ਕੁਆਂਟਲ ਤੱਕ ਚਲਾ ਜਾਂਦਾ। ਤੇ ਇਹਨੂੰ ਤਣਾ ਗਲਣ ਦੀ ਦਿੱਕਤ ਨਹੀਂ ਆਉਂਦੀ ਜਿਹੜੀ BL 10 variety ਆ ਤੋਂ। ਜਿਵੇਂ ਦੂਸਰੀਆਂ ਵੈਰਾਈਟੀਆਂ ਨੂੰ ਤਣਾ ਗਲਣ ਦੀ ਦਿੱਕਤ ਆ ਜਾਂਦੀ ਆ, ਇਹਨੂੰ ਕਾਫੀ ਹੱਦ ਤੱਕ ਘੱਟ ਤਣਾ ਗਲਣ ਦੀ ਦਿੱਕਤ ਆ ਜੋ ਆਉਂਦੀ ਆ। ਇਸ ਤੋਂ ਇਲਾਵਾ ਇਹਦਾ ਫਟਾਰਾ ਹੀ ਵਧੀਆ, ਇਹ ਵੀ ਠੰਡ 'ਚ ਵਧੀਆ ਫਟਾਰਾ ਕਰਦੀ ਹੈ। ਜੇਕਰ ਆਪਾਂ ਬੀਜਣੀ ਆ ਤਾਂ ਇਹਦੀ ਬਿਜਾਈ ਵੀ ਕਰ ਸਕਦੇ ਹਾਂ। ਬਾਕੀ ਜਿਹੜੀ BL 10 variety, ਇਹ ਹਾੜੂ ਬਰਸੀਮ, ਜਿਵੇਂ ਦੂਸਰੀਆਂ ਬਰਸੀਮਾਂ ਨੇ ਜਿਹੜੀਆਂ ਆਪਣੀਆਂ ਮਾਰਚ 'ਚ ਖਤਮ ਹੋ ਜਾਂਦੀਆਂ ਨੇ, ਜਿਵੇਂ ਇਹ ਵੈਰਾਈਟੀ ਹੈ ਜੋ ਇਹ ਅਪ੍ਰੈਲ ਦੇ ਲਾਸਟ ਤੱਕ ਚੱਲਣ ਵਾਲੀ ਵੈਰਾਈਟੀ ਆ। ਜੇਕਰ ਆਪਾਂ ਬਿਜਾਈ ਕਰਨੀ ਆ ਤਾਂ ਇਹਨਾਂ ਬੀਜਾਂ ਦੀ ਹੁਣ ਬਿਜਾਈ ਕਰ ਸਕਦੇ ਹਾਂ। ਬਰਸੀਮਾਂ ਦੀ ਬਿਜਾਈ ਲਈ ਹੁਣ ਬਹੁਤ ਵਧੀਆ ਸਮਾਂ ਚੱਲ ਰਿਹਾ, ਕਿਉਂਕਿ ਅੱਗੇ ਨਵੰਬਰ ਮਹੀਨੇ ਦੇ ਵਿੱਚ ਠੰਡ ਵਧਣ ਦੇ ਕਾਰਨ ਜਿਹੜੀਆਂ ਆਪਣੀਆਂ ਬਰਸੀਮਾਂ ਨੇ ਉਹਨਾਂ ਦੀ ਗਰੋਥ ਵੀ ਰੁਕ ਜੂਗੀ ਤੇ ਜਿਹੜਾ ਬੀਜ ਆ ਉਹ ਵੀ ਪੂਰਾ ਹਰਾ ਨਹੀਂ ਹੁੰਦਾ। ਇਸ ਲਈ ਜੇ ਹੁਣ ਬਿਜਾਈ ਕਰਨੀ ਆ ਤਾਂ ਹੁਣ ਬਹੁਤ ਵਧੀਆ ਟੈਂਪਰੇਚਰ, ਆਪਾਂ ਆਪਣੀ ਬਰਸੀਮਾਂ ਦੀ ਬਿਜਾਈ ਆ ਜੋ ਕਰ ਸਕਦੇ ਹਾਂ। ਧੰਨਵਾਦ ਜੀ। ਜੇਕਰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਨਵੀਆਂ ਵੀਡੀਓ ਦੇਖਣ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।